ਮੇਰਾ ਨਾਮ ਅਪੀ ਸਿੰਘ, ਸਬ ਫਾਇਰ ਅਫਸਰ ਰਾਜਪੁਰਾ ਜੀ।
ਜੀ ਸਰ, ਅੱਜ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਅੱਗ ਲੱਗੀ ਗੱਡੀ 'ਚ, ਕੀ ਸੀ ਉਹਦੇ ਬਾਰੇ ਜਾਣਕਾਰੀ?
ਅੱਜ ਗਿਆਰਾਂ ਵੱਜ ਕੇ ਸਤਾਰਾਂ ਮਿੰਟ ਤੇ ਸਵੇਰੇ ਕਾਲ ਆਈ ਵੀ ਇੱਥੇ ਇੱਕ ਗੱਡੀ ਨੂੰ, ਕਾਰ ਨੂੰ ਅੱਗ ਲੱਗੀ ਹੈ ਔਰ ਮੇਰੇ ਸਟਾਫ ਨੇ ਜਾ ਕੇ ਉਸ ਟਾਈਮ ਮੌਕੇ ਤੇ ਪਹੁੰਚੇ ਔਰ ਉਹ ਨਾਲ ਦੀ ਨਾਲ ਕੰਟਰੋਲ ਕਰ ਲਿਆ।
ਜੀ, ਕਾਰ ਦੇ ਵਿੱਚ ਕਿੰਨੇ ਬੰਦੇ?
ਕਾਰ 'ਚ ਦੋ ਬੱਚੇ ਵੀ ਸੀਗੇ, ਨਾਲ ਮੀਆਂ ਵੀ ਸੀਗੇ, ਉਹ ਬਚਾ ਲਏ ਗਏ। ਤੇ ਕਾਰ ਸੀਗੀ ਪੀ ਬੀ ਉਨਤਾਲੀ ਕੇ ਔਰ ਉਹਨੂੰ ਛੱਤੀ ਚ ਛੱਤੀ ਬੱਤੀ ਗੱਡੀ ਦਾ ਨੰਬਰ ਸੀਗਾ, ਬਰੀਜ਼ਾ ਸੀ, ਉਹ ਬਚਾ ਲਿਆ ਗਿਆ, ਮੌਕੇ ਤੇ ਪਹੁੰਚ ਗਏ ਸੀ।
ਜੀ ਜੀ ਕੋਈ ਕਾਰਨ ਪਤਾ ਲੱਗਿਆ ਸਰ ਉੱਥੇ?
ਨਹੀਂ, ਕੁਛ ਪਾਰਕਿੰਗ ਹੋਈ ਸੀ ਉਹਦੇ ਕਰਕੇ ਅੱਗ ਲੱਗ
ਜੀ, ਇਹ ਕਿਹੜੀ ਲੋਕੇਸ਼ਨ ਸਰ ਕੋਈ?
ਗਈ। ਇਹ ਆਪਣਾ ਗੁਰਦੁਆਰਾ ਰਾਮਗੜੀਆ ਸੀ, ਉਹਦੇ ਗੁਰਦੁਆਰੇ ਦੇ ਬਾਹਰ ਹੀ।
ਰਾਮਗੜ੍ਹ ਗੁਰਦੁਆਰਾ।
ਜੀ, ਕੋਈ ਪਤਾ ਲੱਗਿਆ ਵੀ ਕਿਤੇ ਕਿੱਥੋਂ ਦੇ ਸੀਗੇ ਬੰਦੇ ਤੇ?
ਨਹੀਂ, ਇਹਦੇ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ।
ਬਚਾਅ ਹੈ ਜੀ ਕੋਈ?
ਪਿੰਡ ਪਿਲਖਣੀ ਦੱਸਿਆ।
ਪਿੰਡ ਪਿਲਖਣੀ ਦੇ ਦੱਸਿਆ ਜਾ ਰਿਹਾ।
ਬਚਾਅ ਹੈ ਸਰ?
ਹਾਂ, ਬਚਾਅ ਹੋ ਗਿਆ। ਮੇਰਾ ਨਾਮ ਅਪੀ ਸਿੰਘ, ਸਬ ਫਾਇਰ ਅਫਸਰ ਰਾਜਪੁਰਾ ਜੀ।
ਜੀ ਸਰ, ਅੱਜ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਅੱਗ ਲੱਗੀ ਗੱਡੀ 'ਚ, ਕੀ ਸੀ ਉਹਦੇ ਬਾਰੇ ਜਾਣਕਾਰੀ?
ਅੱਜ ਗਿਆਰਾਂ ਵੱਜ ਕੇ ਸਤਾਰਾਂ ਮਿੰਟ ਤੇ ਸਵੇਰੇ ਕਾਲ ਆਈ ਵੀ ਇੱਥੇ ਇੱਕ ਗੱਡੀ ਨੂੰ, ਕਾਰ ਨੂੰ ਅੱਗ ਲੱਗੀ ਹੈ ਔਰ ਮੇਰੇ ਸਟਾਫ ਨੇ ਜਾ ਕੇ ਉਸ ਟਾਈਮ ਮੌਕੇ ਤੇ ਪਹੁੰਚੇ ਔਰ ਉਹ ਨਾਲ ਦੀ ਨਾਲ ਕੰਟਰੋਲ ਕਰ ਲਿਆ।
ਜੀ, ਕਾਰ ਦੇ ਵਿੱਚ ਕਿੰਨੇ ਬੰਦੇ?
ਕਾਰ 'ਚ ਦੋ ਬੱਚੇ ਵੀ ਸੀਗੇ, ਨਾਲ ਮੀਆਂ ਵੀ ਸੀਗੇ, ਉਹ ਬਚਾ ਲਏ ਗਏ। ਤੇ ਕਾਰ ਸੀਗੀ ਪੀ ਬੀ ਉਨਤਾਲੀ ਕੇ ਔਰ ਉਹਨੂੰ ਛੱਤੀ ਚ ਛੱਤੀ ਬੱਤੀ ਗੱਡੀ ਦਾ ਨੰਬਰ ਸੀਗਾ, ਬਰੀਜ਼ਾ ਸੀ, ਉਹ ਬਚਾ ਲਿਆ ਗਿਆ, ਮੌਕੇ ਤੇ ਪਹੁੰਚ ਗਏ ਸੀ।
ਜੀ ਜੀ ਕੋਈ ਕਾਰਨ ਪਤਾ ਲੱਗਿਆ ਸਰ ਉੱਥੇ?
ਨਹੀਂ, ਕੁਛ ਪਾਰਕਿੰਗ ਹੋਈ ਸੀ ਉਹਦੇ ਕਰਕੇ ਅੱਗ ਲੱਗ
ਜੀ, ਇਹ ਕਿਹੜੀ ਲੋਕੇਸ਼ਨ ਸਰ ਕੋਈ?
ਗਈ। ਇਹ ਆਪਣਾ ਗੁਰਦੁਆਰਾ ਰਾਮਗੜੀਆ ਸੀ, ਉਹਦੇ ਗੁਰਦੁਆਰੇ ਦੇ ਬਾਹਰ ਹੀ।
ਰਾਮਗੜ੍ਹ ਗੁਰਦੁਆਰਾ।
ਜੀ, ਕੋਈ ਪਤਾ ਲੱਗਿਆ ਵੀ ਕਿਤੇ ਕਿੱਥੋਂ ਦੇ ਸੀਗੇ ਬੰਦੇ ਤੇ?
ਨਹੀਂ, ਇਹਦੇ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ।
ਬਚਾਅ ਹੈ ਜੀ ਕੋਈ?
ਪਿੰਡ ਪਿਲਖਣੀ ਦੱਸਿਆ।
ਪਿੰਡ ਪਿਲਖਣੀ ਦੇ ਦੱਸਿਆ ਜਾ ਰਿਹਾ।
ਬਚਾਅ ਹੈ ਸਰ?
ਹਾਂ, ਬਚਾਅ ਹੋ ਗਿਆ। ਮੇਰਾ ਨਾਮ ਅਪੀ ਸਿੰਘ, ਸਬ ਫਾਇਰ ਅਫਸਰ ਰਾਜਪੁਰਾ ਜੀ।
ਜੀ ਸਰ, ਅੱਜ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਅੱਗ ਲੱਗੀ ਗੱਡੀ 'ਚ, ਕੀ ਸੀ ਉਹਦੇ ਬਾਰੇ ਜਾਣਕਾਰੀ?
ਅੱਜ ਗਿਆਰਾਂ ਵੱਜ ਕੇ ਸਤਾਰਾਂ ਮਿੰਟ ਤੇ ਸਵੇਰੇ ਕਾਲ ਆਈ ਵੀ ਇੱਥੇ ਇੱਕ ਗੱਡੀ ਨੂੰ, ਕਾਰ ਨੂੰ ਅੱਗ ਲੱਗੀ ਹੈ ਔਰ ਮੇਰੇ ਸਟਾਫ ਨੇ ਜਾ ਕੇ ਉਸ ਟਾਈਮ ਮੌਕੇ ਤੇ ਪਹੁੰਚੇ ਔਰ ਉਹ ਨਾਲ ਦੀ ਨਾਲ ਕੰਟਰੋਲ ਕਰ ਲਿਆ।
ਜੀ, ਕਾਰ ਦੇ ਵਿੱਚ ਕਿੰਨੇ ਬੰਦੇ?
ਕਾਰ 'ਚ ਦੋ ਬੱਚੇ ਵੀ ਸੀਗੇ, ਨਾਲ ਮੀਆਂ ਵੀ ਸੀਗੇ, ਉਹ ਬਚਾ ਲਏ ਗਏ। ਤੇ ਕਾਰ ਸੀਗੀ ਪੀ ਬੀ ਉਨਤਾਲੀ ਕੇ ਔਰ ਉਹਨੂੰ ਛੱਤੀ ਚ ਛੱਤੀ ਬੱਤੀ ਗੱਡੀ ਦਾ ਨੰਬਰ ਸੀਗਾ, ਬਰੀਜ਼ਾ ਸੀ, ਉਹ ਬਚਾ ਲਿਆ ਗਿਆ, ਮੌਕੇ ਤੇ ਪਹੁੰਚ ਗਏ ਸੀ।
ਜੀ ਜੀ ਕੋਈ ਕਾਰਨ ਪਤਾ ਲੱਗਿਆ ਸਰ ਉੱਥੇ?
ਨਹੀਂ, ਕੁਛ ਪਾਰਕਿੰਗ ਹੋਈ ਸੀ ਉਹਦੇ ਕਰਕੇ ਅੱਗ ਲੱਗ
ਜੀ, ਇਹ ਕਿਹੜੀ ਲੋਕੇਸ਼ਨ ਸਰ ਕੋਈ?
ਗਈ। ਇਹ ਆਪਣਾ ਗੁਰਦੁਆਰਾ ਰਾਮਗੜੀਆ ਸੀ, ਉਹਦੇ ਗੁਰਦੁਆਰੇ ਦੇ ਬਾਹਰ ਹੀ।
ਰਾਮਗੜ੍ਹ ਗੁਰਦੁਆਰਾ।
ਜੀ, ਕੋਈ ਪਤਾ ਲੱਗਿਆ ਵੀ ਕਿਤੇ ਕਿੱਥੋਂ ਦੇ ਸੀਗੇ ਬੰਦੇ ਤੇ?
ਨਹੀਂ, ਇਹਦੇ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ।
ਬਚਾਅ ਹੈ ਜੀ ਕੋਈ?
ਪਿੰਡ ਪਿਲਖਣੀ ਦੱਸਿਆ।
ਪਿੰਡ ਪਿਲਖਣੀ ਦੇ ਦੱਸਿਆ ਜਾ ਰਿਹਾ।
ਬਚਾਅ ਹੈ ਸਰ?
ਹਾਂ, ਬਚਾਅ ਹੋ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।